ਇਹਨਾਂ ਨੇ ਵਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ ਉਹਦੀ ਮੈਂ ਰਿਟਰਨ ਕੰਪਲੇਨ ਚੰਡੀਗੜ੍ਹ ਪੁਲਿਸ ਨੂੰ ਸੈਕਟਰ 13 ਪੀਸੀ ਆਜ ਸਵੇਰੇ तकरीबन 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ ਜਿਹੜੇ ਮੇਰੇ ਬਿਆਨ ਸੀ ਉਹਨਾਂ ਦੇ ਉੱਤੇ ਅਮਨ अरोड़ा ਜਿਹੜਾ ਆਪ ਦਾ ਪਟਾਣਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਦੋਨਾਂ ਤੇ ਆ ਕੇਸ ਦਾਇਨ ਕਰਤੀ ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ ਭਾਰਤੀ ਨਿਆਂਇ ਸਾਹਿਤਾ ਪੀ ਐਨ ਐਸ 2023 ਦੇ ਵਿੱਚ ਸੈਕਸ਼ਨ 336 4 ਇਹ ਹੈ ਜੀ ਦੂਜੀ ਦਫਾ 356 ਤੀਸਰੀ ਦਫਾ ਹੈ 61 ਅਬਲੀਗ 2 ਜੋ ਕੇਸ ਰਜਿਸਟਰ ਕਰ ਦਿੱਤਾ ਇਨਵੈਸਟੀਗੇਸ਼ਨ ਓਪਨ ਹੈ ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਲ ਦਾ ਵੀ ਉਹਨਾਂ ਦੇ ਅਸੀਮਤ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ ਪੁਲਿਸ ਹੈ ਦਾਸਟ ਫਰ ਸਮ ਮੋਰ ਟਾਈਮ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ ਕਿ ਦੋਨਾਂ ਦੇ ਕੇਸ ਰਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨੌਨ ਅਵੇਲੇਬਲ ਹੈ ਉਹ ਤੇ 3 ਸਾਲ ਤੱਕ ਉਹਦੇ ਚੱਲ ਇੱਕ ਤੇ ਪਹਿਲੇ ਅਸੀਂ ਤੁਹਾਨੂੰ ਇਹ ਦੱਸਾਂ ਨੰਬਰ 2 ਕੁਲਤਾਰ ਸਿੰਘ ਸਦਵਾ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ ਸਾਨੂੰ ਬਹੁਤ ਅਫਸੋਸ ਹੈ ਟੋਟਲੀ ਪੱਖਪਾਤ ਤੁਸੀਂ ਕੱਲ ਵੇਖੋ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਵੇਖੋ ਬਣਾਇਆ ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ ਮੇਰਾ ਖਿਆਲ ਅੱਗ ਲੱਗਿਆ ਵੀ ਇੰਨੀ ਸਪੀਡ ਤੇ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ ਤੇ ਇਹਨਾਂ ਨੇ ਲਾਇਆ 1 ਕਰੋੜ ਰੁਪਏ ਦਾ ਖਰਚਾ ਆ ਪੂਰੇ ਦਿਨ ਦਾ 11 ਮਿੰਟ ਸੈਸ਼ਨ ਚੱਲਿਆ ਲੈਵਰੇਜ ਤਕਰੀਬਨ 10 ਲੱਖ ਰੁਪਈਆ ਪਰ ਮਿੰਟ ਜਾਂ 9 ਪੁਆਇੰਟ ਕੁਝ ਪਰ ਮਿੰਟ ਐਵਰੇਜ ਤੇ ਟੋਟਲ ਜ਼ੀਰੋ ਓਪਰਚੁਨਿਟੀਜ਼ ਤੋਂ ਇਲਾਵਾ ਕੁਝ ਨੰਬਰ 2 ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਕੱਲ੍ਹ ਜਿਹੜੇ ਸੰਜੇ ਵਰਮਾ ਸਾਹਿਬ ਜਿਹੜੇ ਇੱਕ ਬੜੇ ਲੀਡਿੰਗ ਬਿਜ਼ਨਸਮੈਨ ਸੀ ਅਬੋਰ ਦੇ ਉਹਨਾਂ ਦੇ ਲਾਰੈਂਸ ਬਿਸ਼ਨੋਏ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਤੋਂ ਬਾਅਦ ਜਦੋਂ ਇਥੇ ਓਪਰਚੁਨਿਟੀਜ਼ ਪੇਸ਼ ਹੋ ਰਹੀਆਂ ਸੀ ਉਸ ਟਾਈਮ ਅਸੀਂ ਵੀ ਮੰਗ ਕੀਤੀ ਇਹਨਾਂ ਦੇ ਇੱਕ ਮੈਂਬਰ ਨੇ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਚੜ੍ਹਨਗੀਆਂ 'ਚ ਰੱਖਿਆ ਜਾ ਰੱਖਿਆ ਗਿਆ ਸਪੀਕਰ ਸਾਹਿਬ ਨੇ ਖੜੇ ਹੋ ਕੇ ਸਲਾਹਾਂ ਕੀਤੀ ਪੰਜਾਬ ਪੁਲਿਸ ਕਿ ਉੱਥੇ ਇਹਨਾਂ ਨੇ ਇਨਕਾਉਂਟਰ ਕੀਤਾ ਇਨਕਾਉਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ਕੇਡੀਟੀ ਡੀਆਈਜੀ ਐਸਐਸਪੀ ਸਾਰੇ ਇਕੱਠੇ ਹੋਏ ਸਾਢੇ 3 ਵਜੇ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ ਦੱਸਿਆ ਦੋ ਬੰਦੇ ਸੀ ਜਿਹੜੇ ਪਟਿਆਲੇ ਦੇਲੇ ਦੇ ਨੇ ਤੇ ਦੋਨੋਂ ਹੀ ਬਾਲਮੀਕ ਪਰਵਾਰਾਂ ਨਾਲ ਤੁਲਕ ਰੱਖਦੇ ਗਲਤ ਭਾਈਚਾਰੇ ਨਾਲ ਤੁਲਕ ਰੱਖਦੇ ਇਹ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਕੋਲ ਅਸੀਂ ਪੁੱਛ ਕਚ ਕਰਦੇ ਵਿਦਨ ਹਾਫ ਨਾ ਰੰਗ ਪੈਂਦੇ ਬਾਅਦ ਇਨਫੋਰਮੇਸ਼ਨ ਆ ਗਈ ਇਨਕਾਊਂਟਰ ਕਰ ਦਿੱਤਾ ਗਿਆ ਉਸ ਇਨਕਾਊਂਟਰ ਦੀ ਸ਼ਾਬਾਸ਼ੀ ਜਿਹੜੀ ਉਸ ਸਪੀਕਰ ਸਾਹਿਬ ਨੇ ਪੰਜਾਬ ਪੁਲਿਸ ਨੂੰ ਉਹਦਾ ਮਤਲਬ ਸਪੀਕਰ ਨੇ ਸਮੁੱਚੇ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲੇ ਸਪੀਕਰ ਨੂੰ ਮਿਸਲੀਡ ਕੀਤਾ ਇਹ ਦੀ ਅਸਲੀਅਤ ਇਹ ਲੱਭੀ ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ ਇਹ ਗੱਲ ਕਹਿ ਦਿੱਤੀ ਕਿ ਜੀ ਅਸੀਂ ਇਨਕਾਊਂਟਰ ਨਹੀਂ ਕੀਤਾ ਅਸੀਂ ਵੈਪਨਸ ਦੀ ਰਿਕਵਰੀ ਆਸੀ ਇਹਨਾਂ ਨੂੰ ਇੱਕ ਪੰਜ ਪੀਟ ਦਿੱਤਾ ਹੈ ਬਲੌਰਟ ਰੋਡ ਤੇ ਅਸੀਂ ਉੱਥੇ ਲੈ ਕੇ ਜਾ ਰਹੇ ਸੀ ਜਦੋਂ ਅਸੀਂ ਉੱਥੇ ਪਹੁੰਚਨੇ ਕੋ ਜਾਣ ਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ ਉਹਨਾਂ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਜਦੋਂ ਪੁਲਿਸ ਰਸਤ ਵਿੱਚ ਜਦੋਂ ਘਰ ਤੋਂ ਘਰ ਕੋ 40 50 ਪੁਲਿਸ ਦੇ ਬੰਦੇ ਲੈ ਕੇ ਜਾਂਦੇ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਕਟਾ ਉਹਦੇ ਨਾਲ ਭਾਰਿਆ ਗਿਆ ਤੇ ਇਹਨਾਂ ਕੋ ਸਾਰਾ ਕੋ 1 47 ਤੋਂ ਲੈ ਕੇ ਸਾਰੇ ਸਫਿਸਟੀਕੇਟਡ ਵੈਪਨ ਹੈ ਉਹ ਸੀਤੋ ਰੋਡ ਨੂੰ ਭੱਜ ਜਾਂਦੇ ਨੇ ਤੇ ਮਲੋਟ ਰੋਡ ਤੇ ਲੱਭਦੇ ਫਿਰ ਅਜੇ ਝਾੜੀਆਂ 'ਚ ਇਹਨਾਂ ਨੂੰ ਬੰਦਾ ਕੋਈ ਨਹੀਂ ਲੱਭਿਆ ਇਹ ਪੰਜਾਬ ਪੁਲਿਸ ਦੀ ਸਟੋਰੀ ਹੈ ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਕਾਂਗਰਸ ਮੰਗ ਕੀਤੀ ਕਿ ਦਸਵੇਂ ਸੈਸ਼ਨ ਦਾ ਫਾਇਦਾ ਕੀ ਹੈ ਜਿਹਦੇ ਸਵਾਲ ਨਹੀਂ ਆ ਰਹੇ ਜਿਹਦੇ ਵਿੱਚ ਜ਼ੀਰੋ ਆ ਰਹੇ ਹਨ ਜਿਹਦੇ ਵਿੱਚ ਲੋਅਰਡ ਆਰਡਰ ਤੇ ਡਿਸਕਸ਼ਨ ਹੀ ਹੈ ਨਹੀਂ ਹਰ ਆਦਮੀ ਨੂੰ ਪੰਜਾਬ ਦੇ ਬਾਗ ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਹੈ ਜਾਂ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਕੋਈ ਇਹੋ ਜਿਹਾ ਘਰ ਨਹੀਂ ਜਿਹਨੂੰ ਫੜੋਦੀਆਂ ਦੀਆਂ ਸਿੱਖਿਆ ਤੇ ਫੋਨ ਨਹੀਂ ਆ ਰਿਹਾ ਸ਼ਰੀਆ ਹਰ ਰੋਜ਼ ਉਹ ਵੱਡੇ ਮਹਿਮਾਨਿਆਂ ਤੇ ਕਟਲ ਹੋ ਰਹੇ ਵਿਪਨਸ ਦੀ ਰਿਕਵਰੀ ਹੋ ਰਹੀ ਹੈ ਤੋਂ ਅੱਜ ਸਾਨੂੰ ਕੋਈ ਬੋਲਣ ਦਾ ਟਾਈਮ ਨਹੀਂ ਦਿੱਤਾ ਕੋ ਅਸੀਂ ਲੈਂਡ ਪੂਲਿੰਗ ਤੇ ਵੀ ਵਕਤ ਮੰਗਿਆ ਸਾਨੂੰ ਇਹ ਪਤਾ ਲੈਂਡ ਪੂਲਿੰਗ ਦੀ ਲੈਂਡ ਫੂਲੇਗੀ ਲੋਕਾਂ ਨਾਲ ਵੱਡਾ ਇਹ ਸੱਕਾ ਕਰਨਾ ਚਾਹੁੰਦੇ ਅੱਜ ਇਹ ਖਬਰ ਵੀ ਹੈ ਅਖਬਾਰ ਕਿ ਜੈਨ ਨੇ ਕਲ ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਐਮ ਐਲ اے ਤੇ ਮੰਤਰੀਆਂ ਦੀ ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ ਇਹ ਨਾ ਹੋਇਆ ਕਿਉਂਕਿ ਗਰਮਾੜਾ ਦੀ ਗੱਲ ਖਬਰ ਲੱਗੀ ਸੀ 18000 ਐਪਲੀਕੇਸ਼ਨ ਇਕੱਲੇ 8 ਦੇ 9 ਬੰਦਿਆਂ ਨੇ ਮਜ਼ਦੂਰੀ ਦਿੱਤੀ ਹੈ 18000 ਕੋਈ ਬੰਦਾ ਪਿੰਡੋਂ ਪਿੰਡ ਬਾਈਕਾਡ ਸ਼ੁਰੂ ਹੋ ਗਿਆ ਹੁਣ ਆਪਾਂ ਗੱਲ ਕਰੀ ਅੱਜ ਹਰਪਾਲ ਚਿਮੜ ਜਦੋਂ ਇਹ ਗੱਲ ਹੋ ਰਹੀ ਸੀ ਇਹਨੇ ਸਾਡੀ ਪਾਰਟੀ 'ਤੇ ਇਲਜ਼ਾਮ ਲਗਾਇਆ ਕਿ ਤੁਹਾਡਾ ਤੱਕ ਗੈਂਗਸਟਰਸ ਨੇ ਅੱਜ ਹਰਪਾਲ ਨੂੰ ਪੁੱਛਣਾ ਕਰਨ ਆਨਰਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਵਿਚਾਰੀ ਇੱਥੇ ਹੈ ਬਿਯੋਂਡ ਡਾਊਟ ਸਿਟੀਏ ਇੱਕ ਡੀਜੀਪੀ ਨੇ ਲਿਫਾਫੇ ਨੂੰ ਖੰਗ ਕਰਕੇ ਨਾਮ ਦਿੱਤਾ ਕਿ ਏਜੀਟੀਐਫ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਇਹਦਾ ਕੰਮਿੰਗ ਗੈਂਗਸਟਰਾਂ ਦਾ ਕੰਮ ਰੋਕਣਾ ਹੈ ਉਹਨਾਂ ਨੂੰ ਫੜਨਾ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ ਉਹਨਾਂ ਦੀ ਇਲੈਗਲ ਐਕਟੀਵਿਟੀਜ਼ ਰੋਕਣੀਆਂ ਨੇ ਉਹਨਾਂ ਦੇ ਹੈੱਡ ਨੇ ਮੁਹਾਲੀ ਦੀ ਕਚਰੀ ਚੋਂ ਸੀਆਈਏ ਖੜੜ ਖੜ ਕੇ ਆਪਣਾ ਟੈਲੀਫੋਨ ਦੇ ਕੇ ਦਸਵਾ ਘੰਟੇ ਦੀ ਦੂਜੀ ਗੱਲ ਜਦੋਂ ਜਿਲੰਦਰ ਵਿਸਤੀ ਇਲੈਕਸ਼ਨ ਹੋ ਰਹੀ ਸੀ ਇੱਕ ਨੋਨ ਗੈਂਗਸਟਰ ਐ ਜਿਹੜਾ ਤੁਹਾਨੂੰ ਨਾ ਪਤਾ ਕੋ ਪਟਿਆਲੇ ਦਾ ਇੱਕ ਗੈਂਗਸਟਰ ਸੀ ਉਹਨੇ ਤਿੰਨ ਕਤਲ ਜਿਲੰਦਰ ਵੈਸਟੇਵਰਥ ਪਹਿਲੇ ਕੀਤੇ ਸੀ ਪਟਿਆਲੇ ਜੇਲ੍ਹ ਚੋਂ ਲਿਆ ਕੇ ਜਿਲੰਦਰ ਉਹਦਾ ਇਸਤੇਮਾਲ ਕੀਤਾ ਗਿਆ ਲੋਕਾਂ ਵਿੱਚ ਯਸ਼ੀਦ ਫਲਾਈ ਗਈ ਡੇਲਾ ਬਾਬਾ ਨਾਲ ਉਹ ਵੀ ਵਾਇਲ ਇਕਸ਼ਨ ਸੀ ਡੇਲਾ ਬਾਬਾ ਨਾਲ ਵੀ ਵਾਇਲ ਇਕਸ਼ਨ ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੁਰੀਆ ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ ਸ਼ਰੀਆਮ ਕੀਤਾ ਗਿਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਤੇ ਸਾਨੂੰ ਖੱਸ਼ੇ ਆਣ ਵਾਲੀਆਂ ਇਲੈਕਸ਼ਨਾਂ ਵੀ ਜਿੱਥੇ-ਜਿੱਥੇ ਬਾਏ ਇਲੈਕਸ਼ਨਾਂ ਨੇ ਉੱਥੇ ਵੀ ਗੈਂਗਸਟਰ ਦਾ ਇਸਤੇਮਾਲ ਕਰਦੇ ਦੇ ਵੇਖੋ ਅੱਜ ਵਕਤ ਮੰਗਣ ਦੇ باوجود ਵੀ ਸਾਡਾ ਇਨਹੇਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ ਉਹ ਸਪੀਕਰ ਨੇ ਖੋਇਆ ਬਿਲਕੁਲ ਕੀ ਇਹਨੇ ਸਾਡਾ ਨਾਮ ਲਿਆ ਸੋ ਮੇਰਾ ਫਰਸਟ ਐਜ਼ ਲੀਡਰ ਆਫ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਕੋਈ ਬਾਈਕੌਟ ਨਹੀਂ ਤਾਂ ਕੋਈ ਸਵਾਲਾਂ ਦਾ ਵਕਤ ਹੈ ਨਹੀਂ ਕੁਐਸਚਨਸ ਦਾ ਕੁਝ ਨਹੀਂ ਲੋਰ ਦਾ ਟਾਈਮ ਹੈ ਨਹੀਂ ਤੋ ਇਸ ਗੱਲ ਕਰ ਸੋ ਸਾਡੀ ਇੱਕ ਅਸੀਂ ਇਸੇ ਗੱਲ ਕਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ ਅਸੀਂ ਫੇਰ ਵਿਧਾਨ ਸਭਾ ਜਾਵਾਂਗੇ ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ ਪਹਿਲੀ ਵਾਰ 75 ਸਾਲਾਂ ਚ ਹੋਇਆ ਸਿਟਿੰਗ ਦੋ ਮਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਤੇ ਝੂਠ ਬੋਲਣ ਦਾ ਡਾਕਟਰ ਕਰਨ ਦਾ ਫਰਜ਼ੀ ਸਮਝੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ ਜਾਲਸਾਜ਼ੀ ਦਾ ਜਿਹੜਾ ਇਹ ਲੱਗਾ ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਿਜਿਸਟਰ ਕੀਤੇ ਗਏ ਨੇ ਅਜੇ ਕਈਆਂ ਤੇ ਉਫਰ ਹੋਣੀ ਨੇ ਇਹਨਾਂ ਵਿੱਚੋਂ ਬਾਗਬਾ ਵੀ ਨਹੀਂ ਕਿਹਾ ਹੈ ਉਹ ਸੋਅ ਅਫਰ ਤਰੋ ਹੈ ਚੰਡੀਗੜ੍ਹ ਪੁਲਿਸ ਨੇ ਕੁਝ ਕੀਤਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜਾ ਨਹੀਂ ਇਹ ਤੁਹਾਨੂੰ ਪਤਾ ਅਜੇ ਤੇ ਇਹ ਤਾਂ ਮੈਨੂੰ ਕਾਪੀ ਮਿਲੀ ਮੈਂ ਤੁਹਾਡਾਂ ਨਾਲ ਸ਼ੇਅਰ ਕਰ ਲਈਏ ਉਸ ਤੋਂ ਬਾਅਦ ਪਤਾ ਕਰ ਸਾਰਿਆਂ ਦੇ ਪਰਚਾ ਤੱਕ ਹੋ ਗਏ ਜਾਂ ਸਿਰਫ 2 ਨਹੀਂ 2 ਤੇਜੇ ਹੋਇਆ ਬਾਕੀ ਇਨਵੈਸਟੀਗੇਸ਼ਨ ਔਨ ਹੈ ਜਿਹਦੇ ਵਿੱਚ ਭਗਵੰਤ ਦਾ ਨਾਮ ਹੀ ਹੈ ਤੇ ਕੇਜਰੀ ਤੇ ਸਾਨੂੰ ਪੂਰ ਨਾਮ ਸਕੇ ਨਾ ਤੇ